ਜੇ ਪਿਆਜ਼ ਯਾਰ ਵੀਹ ਰੁਪਏ ਕਿਲੋ ਹੀ ਵਿਕ ਗਿਆ ਤੇ ਪੱਚੀ ਕੁਇੰਟਲ ਪਿਆਜ਼ ਨਿਕਲਦਾ ਤੇ ਪੰਜਾਹ ਹਜ਼ਾਰ ਤੱਕ ਨਾਲ ਦਾ ਹੋ ਗਿਆ, ਤੇ ਪੰਜਾਹ ਹਜ਼ਾਰ ਦੀ ਕਣਕ ਨਹੀਂ ਹੁੰਦੀ Maan ਸਾਹਿਬ।
ਹਾਂ
ਕਿਸਮਾਂ ਬੀਜ ਰਹੇ ਆ, ਆਹ ਪੀ ਆਰ ਓ ਸੱਤ ਸਾਡੇ ਕੋਲੇ ਕਿਸਮਾਂ। ਇਹ ਵਾਲਾ ਕਹਿੰਦਾ ਯਾਰ, ਮੈਂ ਕਹਿੰਦਾ ਜੇ ਮੰਜੇ ਜਿੰਨਾ ਥਾਂ ਪਨੀਰੀ ਬੀਜ ਲਓਗੇ, ਛੇ ਫੁੱਟ ਬਾਈ ਹੁੰਦੀ ਆ, ਢਾਈ ਫੁੱਟ ਦਾ ਸ਼ੇਰੋਂ ਹੁੰਦਾ। ਫੁੱਟ ਜੇ ਤੁਸੀਂ ਬੀਜਤਾ ਤੇ ਇਹਦੇ 'ਚ ਤੁਹਾਡਾ ਬੀਜ ਪੈਣਾ ਪੰਦਰਾਂ ਵੀਹ ਗ੍ਰਾਮ ਹੀ।
ਠੀਕ ਹੈ।
ਜੇ ਇੱਕ ਮੰਜੇ ਦੀ ਪਨੀਰੀ ਬੀਜਤੀ ਤਾਂ ਅੱਠ ਮੰਜੇ ਲੱਗਣਗੇ।
ਠੀਕ ਹੈ ਜੀ।
ਇੱਕ ਮੰਜੇ ਦੀ ਪਨੀਰੀ ਚੋਂ ਅੱਠ ਗੁਣਾ ਦਸ ਗੁਣਾ ਵੱਧ ਥਾਂ ਲੱਗਦਾ। ਟੋਟਲ ਜਿਹੜੀ ਪੰਜਾਬ ਦੀ ਪ੍ਰੋਡਕਸ਼ਨ ਹੈ ਉਹ ਹੈਗੀ ਹੈ ਸੱਤ ਅੱਠ ਪਰਸੈਂਟ।
ਜੀ
ਇਹਦੇ ਤੇ ਪਰਾਲੀ ਕੁਤਰ ਕੇ ਪਾ ਦਿਓ ਜਦੋਂ ਪਿਆਜ਼ ਆਪਣਾ ਜਿਹੜਾ ਹੋ ਗਿਆ, ਜਾਂ ਤੁਹਾਨੂੰ ਇੱਕ ਵੀਡੀਓ ਪਾਵਾਂਗੇ ਪਿਆਜ਼ ਲਾਉਣ ਵੇਲੇ, ਪਿਆਜ਼ ਲਾਉਣਾ, ਲੈਣ ਮਾਰਨੀ ਹੈ, ਨਾਲ ਹੀ ਪਰਾਲੀ ਪਾ ਦਿੰਨੀ ਹੈ।
ਠੀਕ ਹੈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਉਸ ਭਰਾ ਨਾਲ ਫਿਰ ਤੁਹਾਨੂੰ ਮਿਲਾਉਨੇ ਆ ਜਿਹੜੇ ਲਸਣ ਦੀ ਤੇ ਹਲਦੀ ਦੀ ਕਾਸ਼ਤ ਕਰਦੇ ਆ, ਤੇ ਉਹਨਾਂ ਨੇ ਨਵਾਂ ਪ੍ਰੋਸੈਸ ਆ ਜਿਹੜਾ ਉਹ ਸ਼ੁਰੂ ਕੀਤਾ ਜੀ ਗੰਢਿਆਂ ਦੇ ਕਣ ਦਾ। ਪੂਰੀ ਗੱਲਬਾਤ ਕਰਾਂਗੇ, ਗੰਢਿਆਂ ਦੇ ਬੀਜ ਬਾਰੇ ਵੀ ਗੱਲ ਕਰਾਂਗੇ, ਕਿੱਥੋਂ ਮਿਲਦਾ, ਕਿਹੜੀ ਵੈਰਾਈਟੀ ਲਾਉਣੀ ਚਾਹੁੰਦੇ ਆ, ਪੂਰੀ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Maan ਸਾਹਿਬ ਜੀ, ਆਇਆਂ ਨੂੰ ਤੁਹਾਨੂੰ।
ਤੇ ਡਾਕਟਰ ਸਾਹਿਬ, ਕੁਛ ਕੁ ਭਰਾਵਾਂ ਦੇ ਫੋਨ ਵੀ ਆਉਂਦੇ ਆ, ਮੈਸੇਜ ਵੀ ਆਉਂਦੇ ਆ ਵੀ ਸਾਨੂੰ ਗੰਢੇ ਦੀ ਕਿਹੜੀ ਵੈਰਾਈਟੀ ਲਾਉਣੀ ਚਾਹੁੰਦੇ ਆ ਚਾਹੀਦੀ ਆ, ਤੇ ਸਾਨੂੰ ਸੀਡ ਨਹੀਂ ਮਿਲ ਰਿਹਾ ਸਹੀ, ਕਿੱਥੋਂ ਇਹ ਸੀਡ ਮਿਲੂਗਾ, ਤੁਸੀਂ ਦੇ ਸਕਦੇ ਆ ਜਾਂ ਨਹੀਂ ਦੇ ਸਕਦੇ, ਤੇ ਗੰਢਿਆਂ ਦਾ ਜਿਹੜਾ ਹੈਗਾ ਕਣ ਦੀ ਜਦੋਂ ਤਿਆਰੀ ਹੋ ਗਈ ਉਹ ਵੀ ਤੁਸੀਂ ਸੇਲ ਕਰਨੀ ਆ ਜਾਂ ਨਹੀਂ ਕਰਨੀ, ਉਸ ਬਾਰੇ ਪੂਰੀ ਜਾਣਕਾਰੀ ਸਾਂਝੀ ਕਰੋ ਜੀ।
Maan ਸਾਹਿਬ, ਪਹਿਲਾਂ ਤਾਂ ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਜੀ। ਇਸ ਤਰ੍ਹਾਂ ਜੀ ਜਿਹੜਾ ਪਿਆਜ਼ ਆ, ਪਿਆਜ਼ ਵੀ ਕਹਿੰਦੇ ਇਹਨੂੰ, ਗੰਢੇ ਵੀ ਕਹਿੰਦੇ ਆਪਾਂ, ਇਹ ਹੁਣ ਲਸਣ ਵੀ ਅਸੀਂ ਬੀਜਦੇ ਆ। ਪਿਆਜ਼ ਹਰ ਕਿਸਾਨ ਨੂੰ ਬੀਜਣਾ ਚਾਹੀਦਾ। ਕਿਉਂ ਬੀਜਣਾ ਚਾਹੀਦਾ ਹੁਣ ਸਾਡੇ ਕੋਲੇ ਗਾਹਕ ਆਉਂਦੇ ਆ, ਉਹ ਕਹਿੰਦੇ ਲਸਣ ਕਿੱਲੋ ਦੇ ਦੇ ਤੇ ਗੰਢਿਆਂ ਦਾ ਗੱਟਾ ਦੇ ਦੇ।
ਜੀ? ਠੀਕ ਹੈ ਜੀ।
ਠੀਕ ਹੈ ਨਾ? ਲਸਣ ਜਿਹੜਾ ਹੈਗਾ ਉਹ ਤਾਂ ਗੰਢੀ ਇੱਕ ਹੀ ਬਹੁਤ ਆ ਘਰੇ ਛੋਟੇ ਪਰਿਵਾਰ ਨੂੰ, ਵੱਡੇ ਪਰਿਵਾਰ ਦੋ ਗੰਢੀਆਂ ਪਾਲੂਗਾ, ਉਹ ਤੋਂ ਵੱਡਾ ਤਿੰਨ ਗੰਢੀਆਂ ਪਾਲੂਗਾ।
ਠੀਕ ਜੀ
ਜਿਹੜਾ ਪਿਆਜ਼ ਹੈ ਇਹ ਹਰੇਕ ਦੇ ਘਰੇ, ਕੋਈ ਘਰ ਨਹੀਂ। ਹੁਣ ਕਈ ਜੈਣੀਆਂ ਪਰਿਵਾਰ ਪਿਆਜ਼ ਨਹੀਂ ਖਾਂਦੇ, ਕਈ ਖਾਂਦੇ ਨਹੀਂ ਪਿਆਜ਼ ਔਰ ਲਸਣ ਨਹੀਂ ਖਾਂਦੇ, ਪਰ ਜਿਹੜਾ ਪਿਆਜ਼ ਹੈ ਇਹ ਕੋਈ ਵੀ ਜਿਹੜਾ ਪਰਿਵਾਰ ਹੈ ਉਹਨਾਂ ਦੇ ਘਰੇ ਅੱਧਾ ਕਿਲੋ ਤੋਂ ਲੈ ਕੇ ਕਿਲੋ ਦੋ ਕਿਲੋ ਤੱਕ ਲਾਗਤ ਹੈ ਰੋਜ਼ ਦੀ।
ਜੀ।
ਇਹ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਕਿਸਾਨ ਵੀਰੋ, ਵੀ ਪਿਆਜ਼ ਦੀ ਖੇਤੀ ਹਰ ਕਿਸਾਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਆਪਣੇ ਟੋਟਲ ਜਿਹੜੀ ਪੰਜਾਬ ਦੀ ਪ੍ਰੋਡਕਸ਼ਨ ਹੈ ਉਹ ਹੈਗੀ ਹੈ ਸੱਤ ਅੱਠ ਪਰਸੈਂਟ ਟੋਟਲ।
ਜੀ ਠੀਕ ਹੈ ਜੀ।
ਜੇ ਪੰਜਾਬ ਦੇ ਪੰਜਾਬ ਦਾ ਪਿਆਜ਼ ਪੈਦਾ ਕੀਤਾ, ਇੱਕ ਦਿਨ ਵੀ ਖਾਣ ਲੱਗ ਪੈਣ ਸਾਰੇ ਵੀ ਅੱਜ ਪਿਆਜ਼ ਪੰਜਾਬ ਦਾ ਪੈਦਾ ਪੈਦਾ ਕੀਤਾ ਪਿਆਜ਼ ਖਾਣਾ, ਤਾਂ ਮੇਰੇ ਹਿਸਾਬ ਨਾਲ ਅੱਧਿਆਂ ਨੂੰ ਪੂਰਾ ਨਹੀਂ ਹੋਣਾਗਾ।
ਠੀਕ ਹੈ ਜੀ।
ਹਾਂ, ਪਿਆਜ਼ ਦੇ ਵਿੱਚ ਪਿਆਜ਼ ਆਪਣੇ ਵਧੀਆ ਹੁੰਦਾ, ਆਲੂ ਵਧੀਆ ਹੁੰਦਾ, ਸਾਰੀ ਖੇਤੀ ਵਧੀਆ ਹੁੰਦੀ ਹੈ। ਹਰੇਕ ਕਿਸਾਨ ਨੂੰ ਭਾਈ ਜਿੰਨੀ ਉਹਦੀਆਂ ਲੋੜਾਂ ਉਹ ਪਿਆਜ਼ ਪੈਦਾ ਕਰਨਾ ਚਾਹੀਦਾ। ਇੱਕ ਮਰਲੇ ਤੋਂ ਘੱਟੋ ਘੱਟ ਦੋ ਤੋਂ ਲੈ ਕੇ ਤਿੰਨ ਮਣ ਪਿਆਜ਼ ਨਿਕਲਦਾ।
ਠੀਕ ਹੈ ਜੀ।
ਹਾਂ, ਕਿਸੇ ਨੂੰ ਪੁੱਛ ਲਿਓ, ਜਿਹੜਾ ਪੁਰਾਣਾ ਬਜ਼ੁਰਗ ਘਰੇ ਬੈਠਾ ਖੁੰਡ ਤੇ, ਉਹ ਕਹੂ ਭਾਈ ਮੇਰੇ ਢਾਈ ਮਣ ਕੱਢੇ ਆ।
ਠੀਕ ਹੈ ਜੀ।
ਹਾਂ, ਇਹ ਕਰਕੇ ਜਿਹੜੀ ਪਿਆਜ਼ ਦੀ ਖੇਤੀ ਹੈ, ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਸਾਰੀਆਂ ਕਿਸਮਾਂ ਬੀਜ ਰਹੇ ਹਾਂ।
ਠੀਕ ਹੈ ਜੀ।
ਆਹ ਪੀ ਆਰ ਓ ਸੱਤ ਸਾਡੇ ਕੋਲੇ ਕਿਸਮਾਂ,
ਹਾਂ, ਠੀਕ ਹੈ ਜੀ।
ਆਹ ਵੈਰਾਈਟੀ ਲਿਖੀ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਪੀ ਆਰ ਓ ਇਹ ਸੱਤ ਹੀ ਹੈ, ਹਾਂ, ਪੰਜਾਬ ਨਰੋਆ ਹੈਗਾ ਤੇ ਪੀ ਆਰ ਓ ਛੇ ਵੈਰਾਈਟੀ ਵੀ ਹੈ।
ਪੰਜਾਬ ਨਰੋ, ਹਾਂਜੀ,
ਇਹਨਾਂ ਨੇ ਇੱਕ ਵੈਰਾਈਟੀ ਡਾਕਟਰ ਅਜਮੇਰ ਸਿੰਘ ਢੱਟ ਨੇ ਨਵੀਂ ਕੱਢੀ ਹੈ ਪੀ ਓ ਐਚ ਵਨ, ਜਿਹਦਾ ਝਾੜ ਦੋ ਸੌ ਚਾਲੀ ਕੁਇੰਟਲ ਕਿੱਲੇ ਦਾ ਹੈ, ਤੀਹ ਕੁਇੰਟਲ ਕਿੱਲੇ ਦਾ ਹੋ ਗਿਆ।
ਠੀਕ ਹੈ ਜੀ, ਠੀਕ ਹੈ।
ਜੇ ਪਿਆਜ਼ ਯਾਰ ਵੀਹ ਰੁਪਏ ਕਿਲੋ ਹੀ ਵਿਕ ਗਿਆ ਤੇ ਪੱਚੀ ਕੁਇੰਟਲ ਪਿਆਜ਼ ਨਿਕਲਦਾ ਤੇ ਪੰਜਾਹ ਹਜ਼ਾਰ ਤੱਕ ਨਾਲ ਦਾ ਹੋ ਗਿਆ।
ਹਾਂ,
ਤੇ ਪੰਜਾਹ ਹਜ਼ਾਰ ਦੀ ਕਣਕ ਨਹੀਂ ਹੁੰਦੀ Maan ਸਾਹਿਬ, ਕੀ ਹੁੰਦੀ ਹੈ ਦੱਸ ਦਿਓ।
ਨਹੀਂ ਨਹੀਂ ਹੁੰਦੀ ਜੀ।
ਪਰ ਇਹਦੇ ਹੁਣ ਜਿਹੜਾ ਪਿਆਜ਼ ਪੈਦਾ ਕਰਨਾ ਬੜਾ ਸੌਖਾ ਹੈ, ਇਹਨੂੰ ਬੀਜਣਾ ਤੇ ਪੱਟਣਾ। ਇਹਦੇ ਤੇ ਪਰਾਲੀ ਕੁਤਰ ਕੇ ਪਾ ਦਿਓ ਜਦੋਂ ਪਿਆਜ਼ ਆਪਣਾ ਜਿਹੜਾ ਹੋ ਗਿਆ।
ਠੀਕ ਹੈ, ਠੀਕ ਹੈ ਜੀ,
ਜਾਂ ਤੁਹਾਨੂੰ ਇੱਕ ਵੀਡੀਓ ਪਾਵਾਂਗੇ ਪਿਆਜ਼ ਲਾਉਣ ਵੇਲੇ, ਪਿਆਜ਼ ਲਾਉਣਾ, ਲੈਣ ਮਾਰਨੀ ਹੈ, ਨਾਲ ਹੀ ਪਰਾਲੀ ਪਾ ਦੇਣੀ ਹੈ, ਨਾਲ ਹੀ ਪਿਆਜ਼ ਲਾਉਣਾ, ਨਾਲ ਹੀ ਪਰਾਲੀ ਪਾ ਦੇਣਾ, ਇਸ ਤਰ੍ਹਾਂ ਹੀ ਮਲਚਿੰਗ ਹੋ ਜੂਗੀ। ਕਈ ਤਰੀਕੇ ਉਹ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ।
ਠੀਕ ਹੈ ਜੀ।
ਇਹ ਕਰਕੇ ਸਾਡੇ ਹਰ ਕਿਸਾਨ, ਜਿਹੜੇ ਕਿਸਾਨ ਨੇ, ਜਿਹੜੇ ਉੱਦਮੀ ਕਿਸਾਨ ਹੈ, ਉਹ ਸਾਡੇ ਕੋਲੋਂ ਬੀਜ ਲਿਜਾ ਸਕਦੇ ਆ।
ਤਾਂ ਕਿਸਾਨ ਭਰਾਵੋ, ਡਾਕਟਰ ਸਾਹਿਬ ਦਾ ਕਹਿਣਾ ਹੈ ਵੀ ਸਾਡੇ ਤੋਂ ਯੂਨੀਵਰਸਿਟੀ ਵਾਲੇ ਸੀਡ ਆ ਜਿਹੜੇ ਮਾਨਤਾ ਪ੍ਰਾਪਤ ਬਾਈ ਜੀ, ਯੂਨੀਵਰਸਿਟੀ ਦੇ ਸੀਡ ਇਹਨਾਂ ਦੇ ਕੋਲੇ ਉਪਲਬਧ ਆ। ਇਹ ਹੈਗਾ ਜੀ ਪੀ ਆਰ ਓ ਸੱਤ ਪੰਜਾਬ ਨਰੋ ਵੀ ਪਿਆ, ਸਾਰੀਆਂ ਵੈਰਾਈਟੀਆਂ ਬਾਈ ਜੀ ਪਈਆਂ ਤਕਰੀਬਨ। ਤੇ ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਕਰਕੇ ਤੁਸੀਂ ਸੀਡ ਵੀ ਇਹਨਾਂ ਕੋਲੋਂ ਲੈ ਸਕਦੇ ਹੋ, ਜਿਨ੍ਹਾਂ ਭਰਾਵਾਂ ਨੂੰ ਕੋਈ ਸੀਡ ਲੈਣ ਦੇ ਵਿੱਚ ਦਿੱਕਤ ਆ ਰਹੀ ਆ, ਪੂਰੀ ਗਾਰੰਟੀ ਸ਼ੁਦਾ ਜਿਹੜਾ ਤੁਹਾਨੂੰ ਸੀਡ ਦੇਣਗੇ। ਯੂਨੀਵਰਸਿਟੀ ਲੁਧਿਆਣਾ ਦਾ ਬਾਈ ਜੀ ਇਹ ਸੀਡ।
ਇਸ ਤੋਂ ਇਲਾਵਾ ਸਾਡੇ ਕੋਲੇ National Horticulture Research Development Foundation, ਜਿਹੜਾ ਇੰਡੀਆ ਦਾ ਹੈੱਡ ਆ ਦਿੱਲੀ ਹੈ, ਉਹਨਾਂ ਦੀਆਂ ਬ੍ਰਾਂਚਾਂ ਜਿਵੇਂ ਬਠਿੰਡੇ ਆ, ਉਹਨਾਂ ਦਾ ਵੀ ਸੀਡ ਸਾਡੇ ਕੋਲ ਐਲ ਅਠਾਈ, ਰੈੱਡ ਥ੍ਰੀ, ਰੈੱਡ ਫੋਰ। ਇਸ ਤੋਂ ਇਲਾਵਾ ਜਿਹੜੀ Indian Agriculture Research Institute Pusa ਨਵੀਂ ਦਿੱਲੀ, ਜਿਹੜੀ ਉੱਨੀ ਸੌ ਪੰਜ ਦੇ ਵਿੱਚ ਬਣੀ ਸੀ, ਉਹਦਾ ਪੂਸਾ ਰੈੱਡ ਵੀ ਹੈਗਾ ਸਾਡੇ ਕੋਲ।
ਠੀਕ ਹੈ ਜੀ,
ਸਾਡੇ ਕੋਲੇ ਹਰਿਆਣਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੀ ਵੈਰਾਈਟੀ ਵੀ ਹੈਗੀ ਹੈ, ਉਹਦਾ ਉਹ ਵੀ ਪੂਰੀ ਗੂੜ੍ਹੀ ਲਾਲ ਹੈ, ਉਹਦਾ ਸਾਡੇ ਕੋਲ ਬੀਜ ਹੈਗਾ।
ਠੀਕ ਹੈ ਜੀ।
ਕੋਈ ਕਿਸਾਨ ਕੋਈ ਸਾਡੇ ਕੋਲ ਬੀਜ ਲੈ ਕੇ ਜਾ ਸਕਦਾ। ਭਾਈ ਜੇ ਤੁਸੀਂ ਵੱਧ ਪਿਆਜ਼ ਦੀ ਖੇਤੀ ਕਰਨੀ ਹੈ, ਤੁਹਾਨੂੰ ਪਿਆਜ਼ ਦੀ ਤੁਹਾਨੂੰ ਨਰਸਰੀ ਆਪ ਤਿਆਰ ਕਰਨੀ ਚਾਹੀਦੀ ਹੈ ਜੇ ਜ਼ਿਆਦਾ ਕਰਨੀ ਹੈ। ਮਰਲਾ ਦੋ ਮਰਲਿਆਂ ਦੀ ਨਰਸਰੀ ਜਿਹੜੇ ਛੋਟੇ ਕਿਸਾਨ ਉਹ ਲੈ ਕੇ ਜਾਓ, ਜਿਨ੍ਹਾਂ ਨੇ ਦਸ ਮਰਲਿਆਂ ਦੀ, ਕਨਾਲ ਦੀ, ਦੋ ਕਨਾਲਾਂ ਦੀ ਖੇਤੀ ਕਰਨੀ ਹੈ। ਬਿਲਕੁਲ ਸਹੀ ਸਮਾਂ ਹੁਣ ਪਿਆਜ਼ ਦੀ ਪਨੀਰੀ ਬੀਜਣ ਦਾ, ਉਹ ਆਪਦੀ ਆਪਦੀ ਪਨੀਰੀ ਤਿਆਰ ਕਰਨ, ਫਿਰ ਉਹਨੂੰ ਜ਼ਿਆਦਾ ਪ੍ਰੋਫਿਟ ਹੋਊਗਾ।
ਤੇ ਪਨੀਰੀ ਆ ਜਿਹੜੀ ਡਾਕਟਰ ਸਾਹਿਬ ਖੁਦ ਆਪ ਬੀਜ ਰਹੇ ਆ ਜੀ। ਜਿਨ੍ਹਾਂ ਭਰਾਵਾਂ ਨੇ ਕੁਛ ਮਰਲਿਆਂ ਦੇ ਹਿਸਾਬ ਨਾਲ ਤੁਸੀਂ ਆਪਦਾ ਪਿਆਜ਼ ਖਾਣ ਵਾਸਤੇ ਲਾਉਣਾ ਚਾਹੁੰਦੇ ਹੋ ਤਾਂ ਉਹ ਬਾਈ ਜੀ ਸੰਪਰਕ ਕਰਕੇ ਜਦੋਂ ਪਨੀਰੀ ਤਿਆਰ ਹੋ ਗਈ ਆਪਾਂ ਵੀਡੀਓ ਪਾਵਾਂਗੇ, ਨੰਬਰ ਵੀ ਡਾਕਟਰ ਸਾਹਿਬ ਦਾ ਉੱਤੇ ਮੈਂਸ਼ਨ ਕਰ ਦਿਆਂਗੇ। ਤੁਸੀਂ ਆ ਕੇ ਬਾਈ ਜੀ ਜਿਹੜੀ ਵੈਰਾਈਟੀ ਕਹੋਗੇ ਤੁਹਾਨੂੰ ਉਹ ਪਨੀਰੀ ਡਾਕਟਰ ਸਾਹਿਬ ਆਪ ਖੁਦ ਪੱਟ ਕੇ ਦੇਣਗੇ ਤੇ ਗਾਰੰਟੀ ਸ਼ੁਦਾ ਕੰਮ ਹੋਊਗਾ। ਤੇ ਡਾਕਟਰ ਸਾਹਿਬ ਹੋਰ ਕੀ ਆਪਾਂ ਜਿਵੇਂ ਲਸਣ ਆ, ਹਲਦੀ ਆ, ਤਾਂ ਤਕਰੀਬਨ ਉਹਨਾਂ ਦੀਆਂ ਵੀਡੀਓ ਪੈਂਦੀਆਂ ਹੀ ਰਹੀਆਂ। ਤੇ ਅੱਛਾ ਜੀ, ਅਰਬੀ ਵੀ ਲਾ।
ਅਰਬੀ ਬਾਰੇ ਜਾਣਕਾਰੀ ਦੇਵਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ।
ਜਿਹੜਾ ਹੁਣ ਪਿਆਜ਼ ਬਾਰੇ ਪੁੱਛਦੇ ਲੋਕ ਯਾਰ, ਆਮ ਦੱਸਦਾ ਨਹੀਂ ਬੰਦਾ ਵੀ ਅਗਲਾ ਕਹਿੰਦਾ ਯਾਰ, ਮੈਂ ਕਹਿੰਦਾ ਜੇ ਮੰਜੇ ਜਿੰਨਾ ਥਾਂ ਪਨੀਰੀ ਬੀਜ ਲਓਗੇ, ਛੇ ਫੁੱਟ ਬਾਈ ਹੁੰਦੀ ਆ, ਢਾਈ ਫੁੱਟ ਦਾ ਸ਼ੇਰੋਂ ਹੁੰਦਾ।
ਅਰਬੀ। ਅਰਬੀ। ਹਾਂਜੀ ਹਾਂਜੀ।
ਠੀਕ ਹੈ ਨਾ? ਪੰਦਰਾਂ ਫੁੱਟ ਜੇ ਤੁਸੀਂ ਬੀਜਤਾ ਤੇ ਇਹਦੇ 'ਚ ਤੁਹਾਡਾ ਬੀਜ ਪੈਣਾ ਪੰਦਰਾਂ ਵੀਹ ਗ੍ਰਾਮ ਹੀ।
ਠੀਕ ਹੈ।
ਜੇ ਇੱਕ ਮੰਜੇ ਦੀ ਪਨੀਰੀ ਬੀਜਤੀ ਤਾਂ ਅੱਠ ਮੰਜੇ ਲੱਗਣਗੇ।
ਠੀਕ ਹੈ ਜੀ।
ਇੱਕ ਮੰਜੇ ਦੀ ਪਨੀਰੀ ਚੋਂ ਅੱਠ ਗੁਣਾ ਦਸ ਗੁਣਾ ਵੱਧ ਲ- ਥਾਂ ਲੱਗਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਬੀਜ ਕਿੰਨਾ ਕੁ ਪੈਣਾ? ਛੇ ਫੁੱਟ ਬਾਈ ਲੰਮੀ ਆ, ਢਾਈ ਫੁੱਟ ਚੌੜੀ, ਪੰਦਰਾਂ ਫੁੱਟ ਹੋ ਗਿਆ ਸਕੁਅਰ ਫੁੱਟ। ਜੇ ਤੁਸੀਂ ਇੱਕ ਇੱਕ ਡੇਢ ਗ੍ਰਾਮ ਪਾਓਗੇ ਤਾਂ ਵੀ ਤੁਹਾਡਾ ਮੇਰੇ ਹਿਸਾਬ ਨਾਲ ਅਹ, ਪੱਚੀ ਗ੍ਰਾਮ ਬੀਜ ਪਿਆ।
ਤੇ ਡਾਕਟਰ ਸਾਹਿਬ ਦੀ ਜਿਹੜੀ ਲੋਕੇਸ਼ਨ ਆ ਬਾਈ, ਸੀਡ ਜਿੱਥੇ ਖਿਲਾਰ ਰਹੇ ਆ, ਉਹ ਕੋਟਕਪੂਰਾ ਬਾਈਪਾਸ ਆ ਬਾਈ ਜੀ, ਸੂਏ ਦੇ ਨਾਲ ਆ ਬਿਲਕੁਲ। ਤੇ ਉੱਤੇ ਡਾਕਟਰ ਸਾਹਿਬ ਦਾ ਜਿਹੜਾ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਆਪਦਾ ਨੰਬਰ ਵੀ ਮਾੜਾ ਜਿਹਾ ਬੋਲ ਦਿਓ, ਕਈ ਵਾਰੀ ਦਿੱਕਤ ਆ ਜਾਂਦੀ ਆ, ਸਾਡੇ ਤੋਂ ਫੋਨ ਫਾਨ ਨਹੀਂ ਚੱਕੇ ਜਾਂਦੇ ਕਈਆਂ ਦੇ।
ਠੀਕ ਹੈ ਜੀ।
ਤੁਸੀਂ ਆਪਦਾ ਨੰਬਰ ਜ਼ਰੂਰ ਦਿਓ ਜੀ।
ਮੇਰਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਉਨਾਹਠ, ਪੰਜ ਦਾ ਨਾਂ ਆ, ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਦੋ ਸੌ ਇੱਕੀ। ਜਿਹੜਾ ਮੇਰੇ ਬੇਟੇ ਦਾ ਨੰਬਰ ਹੈ ਉਹ ਬਾਹਠ ਅੱਠ ਸੌ ਪੂਰਾ ਸੱਠ ਛੇ ਸੌ ਤਿਹੱਤਰ।
ਠੀਕ ਆ ਜੀ।
ਧੰਨਵਾਦ,
ਤੇ ਜਿੰਨਾ ਨੰਬਰ ਡਾਕਟਰ ਸਾਹਿਬ ਦੇ ਦੋਵੇਂ ਅਸੀਂ ਉੱਤੇ ਪੇਜ ਦੇ ਆਪਦੇ ਤੇ ਸਕਰੀਨ ਤੇ ਸ਼ੋਅ ਕਰ ਦਿਆਂਗੇ ਜੀ। ਤੁਸੀਂ ਸਿੱਧਾ ਸੰਪਰਕ ਕਰ ਸਕਦੇ ਹੋ, ਸੀਡ ਲੈ ਸਕਦੇ ਹੋ ਤੇ ਪਨੀਰੀ ਵੀ ਉਦੋਂ ਬਾਅਦ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।